ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪੰਜ ਝੋਟੀਆਂ ਸੂਈਆਂ ਸਵਾਈਆਂ ਹਰਿਆਣੇ ਦੀਆਂ ਜੀ ਤੇ ਚੰਗੀ ਕੁਆਲਿਟੀ ਦੀਆਂ, ਦੋਂਦੀਆਂ, ਚੌਗੀਆਂ, ਛਿੱਗੀਆਂ ਤੇ ਚੰਗੀ ਬਹੁਤ ਹੀ ਜ਼ਿਆਦੀਆਂ ਵੱਡੀਆਂ ਝੋਟੀਆਂ। ਤੇ ਬਾਠ ਸਾਹਿਬ ਹੋਣਾ ਨਾਲ ਕਰਦੇ ਆ ਜੀ ਗੱਲ ਜੀ। ਸਤਿ ਸ੍ਰੀ ਅਕਾਲ ਬਾਠ ਸਾਹਿਬ ਜੀ,
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਬਾਠ ਸਾਹਿਬ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਕਿਰਪਾ ਵਾ ਜੀ ਮਾਲਕ ਦੀ।
ਚਲੋ,
ਮੰਗਲਵਾਰ ਵੀਡੀਓ ਪਾਈ ਬਾਰਾਂ ਝੋਟੀਆਂ ਦੀ, ਬਹੁਤ ਹੀ ਵਧੀਆ ਭੈਣ ਭਰਾਵਾਂ ਨੇ ਪ੍ਰੇਮ ਕੀਤਾ, ਮਾਲ ਵੇਚ ਗਿਆ, ਸੇਲ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਆ ਚਾਰ ਕੁ ਵਿੱਚ ਝੋਟੀਆਂ ਰਹਿ ਗਈਆਂ, ਦੁੱਧ ਤੇ ਆਈਆਂ। ਮੈਂ ਕਿਹਾ ਚੱਲ ਅੱਜ ਵੀਡੀਓ ਪਾ ਦਈਏ, ਆਖਿਆ ਸੀ ਕਿ ਦੁੱਧ ਤੇ ਨਾਲੇ ਪਤਾ ਲੱਗ ਜੂਗਾ ਤੇ ਨਾਲੇ ਰੇਟ ਪਾ ਦਾਂਗੇ।
ਹਾਂਜੀ ਹਾਂਜੀ
ਤੇ ਪਹਿਲੋਂ ਤੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਤੇ ਗੱਲ ਇੱਦਾਂ ਵਾ ਵੀ ਕਮੈਂਟ ਤੇ ਲਾਇਕ ਸ਼ੇਅਰ ਕਮੈਂਟ ਗੱਲ ਇੱਦਾਂ ਵਧੀਆ ਤੋਂ ਵਧੀਆ ਕਰੋ। ਮਤਲਬ ਕਿ ਸਬਸਕ੍ਰਾਈਬ ਕਰੋਗੇ ਤੇ ਭੈਣ ਭਰਾਵਾਂ ਨੂੰ ਮਤਲਬ ਕਿ ਆਉਣ ਵਾਲਾ ਨੋਟੀਫਿਕੇਸ਼ਨ ਜਲਦ ਕਿੱਦਾਂ ਵਾ ਵੀ ਜਲਦ ਛੇਤੀ ਪਹੁੰਚਿਆ ਕਰੂਗਾ।
ਹਾਂਜੀ ਹਾਂਜੀ ਜਲਦ ਛੇਤੀ ਮਿਲੂਗਾ। ਹਾਂਜੀ
ਤੇ ਦੂਜਾ ਨੰਬਰ ਇਹ ਆ ਵੀ ਤਸ- ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਫੋਨ ਨੰਬਰ ਤੇ ਪਤਾ ਹੀ ਆ, ਉੱਤੇ ਲਿਖ ਦੇਣਾ ਵਾ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ।
ਹਾਂਜੀ ਹਾਂਜੀ ਉੱਤੇ ਲਿਖੇ ਜਾਂਦੇ।
ਭੈਣ ਭਰਾ ਜਿਹੜੇ ਅੱਗੇ ਆਉਂਦੇ ਉਹਨਾਂ ਨੂੰ ਤੇ ਸਾਰਾ ਪਤਾ ਹੀ ਆ। ਤੇ ਮਾਲ ਬਹੁਤ ਜ਼ਿਆਦਾ ਸਾਫ ਸੁਥਰਾ ਤੇ ਚੰਗੀਆਂ ਝੋਟੀਆਂ ਦੁੱਧ ਵਾਲੀਆਂ ਆ।
ਹਾਂਜੀ ਹਾਂਜੀ
ਚਾਰ ਦੰਦ ਝੋਟੀ ਝੋਟੀ ਆ।
ਠੀਕ।
ਆਹ ਲਾਗੇ ਕਰਕੇ ਮਾੜਾ ਜਿਹਾ ਕੈਮਰਾ ਵਿਖਾਓ, ਵੇਖੋ ਕਿੰਨਾ ਲੇਵਾ ਗਾਂ ਨੂੰ, ਕਿੰਨਾ ਲੇਵਾ ਗਾਂ ਨੂੰ, ਓਨਾ ਹੀ ਪਛਾਣ ਨੂੰ।
ਚਾਰ ਦੰਦ ਝੋਟੀ ਆ। ਇੱਧਰ ਵੇਖੋ, ਇਹ ਆ
ਝੋਟੀ ਕੋ ਇਸ ਵਕਤ ਝੱਗ ਝੁੱਗ ਵਾਲਾ ਦੁੱਧ ਜਿਹੜਾ ਚੌਦਾਂ ਪੰਦਰਾਂ ਲੀਟਰ ਆ। ਜੱਗੀ ਫੜ ਪਤਾ ਇੱਧਰ ਲਿਆ ਕੇ।
ਚੌਦਾਂ ਤੋਂ ਪੰਦਰਾਂ ਲੀਟਰ। ਠੀਕ ਆ।
ਇਸ ਵਕਤ ਚੌਦਾਂ ਤੋਂ ਪੰਦਰਾਂ ਲੀਟਰ ਚੰਗੀ ਜਾਤ ਵਾਲੀ, ਅੱਜ ਨਾਵਾਂ ਦਿਨ ਸੂਈ ਨੂੰ ਹੋਇਆ ਵਾ ਤੇ ਵੱਡੀ ਫੁੱਲ ਸਾਈਜ਼, ਫੁੱਲ ਸਾਈਜ਼, ਹਾਂ ਵੱਡੀ ਆ।
ਹਾਂਜੀ ਹਾਂਜੀ ਠੀਕ। ਫੁੱਲ ਵੱਡੀ ਆ, ਵੱਡੀ ਆ, ਕੋਈ ਛੋਟੀ ਨਹੀਂ ਆ।
ਇੱਕ ਵਾਰੀ ਵਿਖਾ ਦੋ ਇੱਧਰ ਨੂੰ ਕਰ, ਇਹ ਨਹੀਂ ਛੋਟੀ ਨਹੀਂ ਗੀ।
ਆ ਵੇਖੋ,
ਇੱਧਰ ਵੇਖੋ, ਉੱਧਰ ਦੀ ਉੱਧਰ ਜੱਗੀ ਨੂੰ ਸਿੱਧਾ, ਮੈਂ ਛੇ ਫੁੱਟ ਜਵਾਨ ਆ।
ਆ ਵੇਖੋ, ਆ ਵੇਖੋ, ਵੱਡੀ ਆ ਕੋਈ ਝੋਟੀ ਐ, ਚਾਰ ਦੰਦ ਤੇ ਗੁਲਾਬੀ ਚੱਡੇ ਦੀ ਆ।
ਇੱਧਰ ਵੇਖੋ, ਮੈਂ ਛੇ ਫੁੱਟ ਜਵਾਨ ਆ। ਛੋਟੀ ਐ ਲੇਵਾ ਲਾਵਾ ਸਾਰਾ ਚੱਲ ਜੱਗੀ ਕਰ
ਆ ਵੇ,
ਆ ਥੋੜਾ ਜਿਹਾ ਹਨੇਰਾ ਹੋਣੇ ਕਰਕੇ ਥੋੜਾ ਜਿਹਾ ਥੋੜਾ ਜਾਪੇ ਪਿਛਲੇ ਪਾਸੇ ਇੱਕ ਵਾਰੀ ਵਿਖਾ ਦੋ ਲੇਵਾ ਲਾਵਾ ਮੈਂ ਥਣ ਥੁਣ ਬੜਾ ਮੁੱਠੀ ਵਾਲਾ ਤੇ ਚਾਰ ਦੰਦ ਜੀ, ਤੇ ਝੱਗ ਝੁੱਗ ਵਾਲਾ ਤੇ ਚੌਦਾਂ ਪੰਦਰਾਂ ਹੀ ਆ, ਪਰ ਤੇਰਾਂ ਲੀਟਰਾਂ ਦਾ ਮੈਂ ਦੇਵਾਂਗੇ ਆਪਾਂ, ਤੇ ਤੇਰਾਂ ਲੀਟਰਾਂ ਦਾ ਦੇਵਾਂਗੇ ਮੈਂ।
ਆ ਵੇਖੋ, ਆ ਵੇਖੋ ਗਾੜੀ ਤੇ ਪਛਾੜੀ ਵੀ ਤੁਹਾਨੂੰ ਵਿਖਾਉਂਦੇ। ਆ ਵੇਖੋ ਇੱਧਰ ਵੇਖੋ। ਠੀਕ ਹੈ, ਠੀਕ ਹੈ। ਤੇਰਾਂ ਲੀਟਰਾਂ ਨਾਲ ਚੰਗੀ ਕੁਆਲਿਟੀ ਦੀ ਝੋਟੀ ਆ। ਥਣ ਵੀ ਬਹੁਤ ਚੰਗਾ ਵਾ, ਸਿੰਗਲ ਹੱਡੀ ਆ।
ਵੱਡੀ ਸਿੰਗਲ ਹੱਡੀ ਦੀ ਤੇ ਚਾਰ ਦੰਦ। ਉਸ ਤਰ੍ਹਾਂ ਜਿਹੜਾ ਸਹੀ ਦੁੱਧ ਆ ਤੇਰਾਂ ਲੀਟਰ, ਝੋਟੀ ਸੋਲਾਂ ਸਤਾਰਾਂ ਲੀਟਰ ਦੁੱਧ ਭਰੂਗੀ।
ਠੀਕ ਹੈ। ਹਾਂਜੀ ਹਾਂਜੀ
ਤੇ ਬਾਠ ਸਾਹਿਬ ਝੋਟੀਆਂ ਮੈਂ ਵੇਖਣਾ ਐਡੀਆਂ ਐਡੀਆਂ ਦੋ ਦੋ ਸਵਾ ਦੋ ਦੋ ਲੱਖ ਦੀਆਂ ਅੱਜ ਵੀ ਵਿਕਣ ਡੀਆਂ ਵਾ, ਪਰ ਆਪਾਂ ਤੁਹਾਨੂੰ ਪਤਾ ਆਪਾਂ ਇੰਨਾ ਮੁੱਲ ਨਹੀਂ ਕਰਨਾ।
ਹਾਂਜੀ
ਆਪਾਂ ਹਾਂ ਨਾ ਮਤਲਬ ਕਿ ਮੁੱਲ ਇੱਕ ਸੱਠ ਪੈਂਹਠ ਕੋਈ ਨਹੀਂ, ਡੇਢ ਲੱਖ ਦੀ ਕੱਟੀ ਦੇਣੀ ਆ।
ਡੇਢ ਦੀ ਦੇਣੀ।
ਹਾਂ ਵੀ ਡੇਢ ਦੀ ਦੇਣੀ ਆ।
ਠੀਕ ਹੈ, ਠੀਕ ਹੈ।
ਹਾਂ ਤੇ ਇਹ ਪਹਿਲਾ ਸੂਆ ਜੇ, ਦੋ ਦੰਦ ਵਾ, ਇਹਦੇ ਕੋਲ ਤੇਰਾਂ ਲੀਟਰ ਦੁੱਧ ਵਾ, ਇਹ ਤੇਰਾਂ ਲੀਟਰ ਦੁੱਧ ਵਾ, ਇਹ ਤੇਰਾਂ ਲੀਟਰ ਦੁੱਧ ਆ ਇਹਦੇ ਕੋਲ।
ਦੋ ਦੰਦ, ਤੇਰਾਂ ਲੀਟਰ ਦੁੱਧ ਤੇ ਥਣ ਵੇਖੋ ਕਿੱਡਾ ਵਧੀਆ।
ਬਹੁਤ ਜ਼ਿਆਦਾ ਚੋਣ ਚੰਗੀ ਹੈ ਵੀ, ਤੇ ਬਾਰਾਂ ਦਾ ਭਾਵੇਂ ਕੋਈ ਲੈ ਜੇ, ਜ਼ਿਆਦਾ ਅਸਰ ਚੰਗੀ ਹੈ।
ਠੀਕ ਠੀਕ। ਵੇਖੋ ਜੀ, ਤੇ ਇਹਦੇ ਮਗਰ ਕੱਟਾ ਤੇ ਕੱਟੀ ਹੈ?
ਇਹਦੇ ਮਗਰ ਕੱਟੀ ਆ, ਕੱਟੀ ਚੱਲ ਨਹੀਂ ਕਰਨਾ ਜੀ।
ਕੱਟੀ ਜੇ ਇਹਦੇ ਮਗਰ।
ਅਜੇ ਜੱਗੀ ਛੱਡ ਕੇ ਭਾਵੇਂ ਥੱਲੇ ਬਹਿ ਬੂਹ ਖਾ ਆ ਹਾਂ,
ਇੱਧਰ ਵੇਖੋ ਤੁਸੀਂ, ਆ ਵੇਖੋ,
ਏਦਾਂ
ਸੀਲ ਠੰਡੀ, ਭਾਵੇਂ ਜਿਹੜਾ ਮਰਜ਼ੀ ਬੱਚਾ ਚੁੱਕੀ ਜਾਵੇ, ਪਰਵਾਹ
ਇੱਧਰ ਵੇਖੋ, ਉਹ ਦੂਜਾ ਬੱਚਾ ਵੀ
ਜਿੱਧਰ ਮਰਜ਼ੀ
ਹੀ ਕੋਈ ਨਹੀਂ,
ਲਾਗੇ ਵੱਜਾ ਵਾ
ਉਹ ਬੱਚਾ ਵੀ ਭਾਵੇਂ
ਪਰਵਾਹ ਹੀ ਕੋਈ ਨਹੀਂ।
ਤੇ ਕੋਈ ਪਰਵਾਹ ਨਹੀਂ ਕੱਟੀ ਨੂੰ।
ਧਾਰ ਲੈ ਲੂਗੀ। ਜ਼ਿਆਦਾ ਥਣ ਨੋਕ ਵਾਲਾ ਤੇ ਜ਼ਿਆਦਾ ਚੰਗੀ ਆ।
ਹਾਂ,
ਇਹ ਠੰਡੀ ਸੀ ਬਹੁਤ।
ਥੋੜੀ ਜਿਹੀ ਬਾਦੀ ਬੂਦੀ ਜੀ ਆ ਮਾੜੀ ਜਿਹੀ ਤਾਜੀ ਸੂਈ ਕਰਕੇ।
ਇੱਧਰ ਵੇਖੋ,
ਇੱਧਰ ਵੇਖਾ ਲਓ, ਇੱਧਰ ਲੇਵਾ ਵਿਖਾ ਲਓ ਇਹਦਾ,
ਇਹ ਬਿੰਦੀਆਂ ਵਾਲਾ ਚੱਡਾ ਵਾ।
ਬਿੰਦੀਆਂ ਵਾਲਾ ਚੱਡਾ ਵਾ।
ਇੱਧਰ ਵੇਖੋ, ਜਾਣ ਦੋ ਜਾਣ ਦੋ।
ਚੱਲ ਚੱਲ ਵੇਖੋ ਚੰਗਾ ਚੱਡਾ ਲਿਆ।
ਆ ਵੇਖੋ, ਵੇਖੋ ਕੀ ਲਈ ਫਿਰਦੀ ਥੱਲੇ ਵੱਡੇ ਦੀ।
ਇਹ ਵੀ ਕੱਦ ਵੱਡੇ ਦੀ ਹੈ ਝੋਟੀ, ਇਹ ਵੀ ਫੁੱਲ ਸਾਈਜ਼ ਵਾ ਵੱਡੀ।
ਆ ਵੇਖੋ, ਉਹ ਝੋਟੀ ਜਿੱਡੀ ਹੈ।
ਇਹ ਵੀ ਝੋਟੀ ਨਾ ਅਸਲ ਦੇ ਵਿੱਚ ਗੱਲ ਇਦਾਂ ਬਾਠ ਸਾਹਿਬ, ਇਹ ਵੀ ਝੋਟੀ ਪੰਦਰਾਂ ਲੀਟਰ ਦੁੱਧ ਦੀ ਗਰੰਟੀ ਤੇ ਆਈ ਆ।
ਠੀਕ ਹੈ,
ਚਲੋ ਜੇ ਇਸ ਵੇਲੇ ਬਾਰਾਂ ਤੇਰਾਂ ਹੈਗਾ ਵਾ ਤੇ ਕਰ ਜੂਗੀ ਦੋ ਲੀਟਰ ਹੋਰ ਵਾਜੂ। ਉਹ ਝੋਟੀ ਤੇ ਦੁੱਧ ਸਤਾਰਾਂ ਅਠਾਰਾਂ ਲੀਟਰ ਦੀ ਗਰੰਟੀ ਤੇ ਆਈ, ਇਸ ਵਕਤ ਤੇਰਾਂ ਲੀਟਰ ਦੁੱਧ, ਇਹਦੇ ਕੋਲ ਬਾਰਾਂ ਵਾ।
ਠੀਕ।
ਇਹਦਾ ਮੁੱਲ ਭਾਵੇਂ ਇੱਕ ਪੱਚੀ ਤੀਹ ਕਰੀ ਜਾਈਏ, ਹਾਂ ਨਾ ਇੱਕ ਪੰਦਰਾਂ ਦੀ ਦੇਣੀ ਹੈ।
ਇੱਕ ਪੰਦਰਾਂ ਦੀ।
ਹਾਂ ਵੀ ਇੱਕ ਪੰਦਰਾਂ ਦੀ ਦੇਣੀ।
ਠੀਕ ਹੈ, ਇੱਕ ਪੰਦਰਾਂ ਦੀ। ਵੇਖੋ, ਜਾਇਜ਼ ਹੀ ਕੀਤਾ ਮੁੱਲ।
ਆਹ ਮੀਣੀ ਨੂੰ ਸੂਈ ਨੂੰ ਅੱਜ ਛੇ ਦਿਨ ਹੋ ਗਏ ਆ।
ਮੀਣੀ ਨੂੰ ਛੇ ਦਿਨ ਹੋ ਗਏ।
ਇਹਦੇ ਕੋਲ ਬੋਲਾ ਗਿਣ ਲਓ, ਦੁੱਧ ਗਿਣ ਲਓ, ਇਹਦੇ ਕੋਲ ਜੱਗੀ ਬਾਰਾਂ ਕੁ ਲੀਟਰ ਹੋਊਗਾ ਦੁੱਧ ਕਿ ਵੱਧ ਹੋਊਗਾ, ਬਾਰਾਂ ਤੇਰਾਂ ਲੀਟਰ ਹੋਊਗਾ ਦੁੱਧ।
ਬਾਰਾਂ ਬਾਰਾਂ ਤੇਰਾਂ
ਠੀਕ ਠੀਕ।
ਚੋ ਕੇ ਕੋਈ ਖੜੇ ਦੋ ਡੰਗ ਅੱਜ ਵੇਖ ਲਓ। ਝੋਟੀ ਖੀਰੀ ਆਪਾਂ ਦੋਂਦੀ ਜਿਹੜੀ ਦਿੱਤੀ ਹੈ ਨਾ, ਦੋ ਟਾਈਮ ਚਵਾਈ ਕਰਾ ਕੇ ਦਿੱਤੀ ਆ।
ਹਾਂਜੀ ਹਾਂਜੀ
ਉਹ ਬੰਦੇ ਆਂਦੇ ਵੀ ਅਸੀਂ ਚੋਣੀ ਆ ਵੀ ਸਾਨੂੰ ਕੋਈ ਇਤਰਾਜ਼ ਨਹੀਂ ਚੋ। ਜਿਹੜਾ ਭੈਣ ਭਰਾ ਚੋ ਕੇ ਲੈ ਗਿਆ, ਉਹਦੀ ਤੇ ਫਿਰ ਗੱਲ ਦਾ ਤਸੱਲੀ ਜਿਹੜੀ ਉਹਨਾਂ ਨੇ ਕਰ ਲਈ ਆਪਣੀ।
ਹਾਂਜੀ। ਇੱਧਰ ਵੇਖੋ,
ਉਹ ਵੱਡੀ ਹੈ ਵੀ ਤੇ ਇਹ ਵੀ ਫੁੱਲ ਸਾਈਜ਼ ਆ।
ਇਹ ਜਾਣ ਦੋ।
ਫੁੱਲ ਸਾਈਜ਼ ਵਾ, ਫੁੱਲ ਸਾਈਜ਼, ਚੋਣ
ਪਲ ਪਲ ਜੋੜ ਪਾਵੇ
ਤੇ ਪਿੱਠ ਪੂਰਾ ਚੈੱਕ ਕਰੋ, ਵੇਖੋ ਕਿੰਨਾ ਚੌੜਾ, ਤੇ ਪਿੱਛੋਂ ਵੇਖੋ।
ਬੜੀ ਚੰਗੀ, ਚੋਣ ਬੜੀ ਚੰਗੀ। ਚਲੋ
ਹਾਂ, ਜਾਣ ਦੋ। ਇੱਧਰ ਵੇਖੋ, ਥੱਲੇ ਵੇਖੋ ਕੀ ਜੁਗਾੜ ਬਣਾਇਆ ਝੋਟੀਆਂ ਨੇ।
ਸਰੀਰ ਸਾਰ ਬੜਾ ਚੰਗਾ ਨਾ ਭਰਾ। ਵੀਡੀਓ ਹੋਵੇ ਨਾ ਅਸੀਂ ਮਤਲਬ ਕਿ ਸਾਡਾ ਜਿਹੜਾ ਚੈਨਲ ਵਾ ਨਾ, ਮਤਲਬ ਕਿ ਸਾਡਾ ਇੱਕ ਸਾਦੇ ਜਿਹੇ ਮੋਬਾਈਲ ਨਾਲ ਵੀਡੀਓ ਬਣਾਉਂਦੇ ਆ, ਕੋਈ ਮਤਲਬ ਕਿ ਵੱਡਾ ਫੋਨ ਨਹੀਂ।
ਹਾਂਜੀ ਹਾਂਜੀ
ਜੇ ਮਈਆਂ ਆਣ ਕੇ ਵੇਖੋਗੇ ਤੇ ਉੱਨੀ ਨਾਲੋਂ ਇੱਕੀ ਚੰਗੀਆਂ ਲੱਗਣਗੀਆਂ।
ਹਾਂਜੀ ਹਾਂਜੀ।
ਇਹ ਝੋਟੀ ਤੇ ਇੱਕ ਸੱਤਰ ਦੀ, ਇੱਕ ਸੱਤਰ ਵਾਲਾ ਕੰਮ ਨਹੀਂ ਆਪਾਂ ਇਹਦਾ ਕਰਨਾ। ਇੱਕ ਪੰਤਾਲੀ ਦੀ ਹਾਂ ਜਾਂ ਨਾ, ਇੱਕ ਚਾਲੀ ਦੀ ਦੇਣੀ, ਵਿੱਚੋਂ ਪੰਜ ਸੌ ਰੁਪਈਆ ਛੋੜ ਹੀ ਹੋਣੀ।
ਇੱਕ ਚਾਲੀ ਦੀ। ਠੀਕ ਹੈ, ਠੀਕ ਹੈ, ਜੈ ਜੀ।
ਇਹ ਪਹਿਲਣ ਝੋਟੀ ਆ, ਇਹਦੇ ਕੋਲ ਗਿਆਰਾਂ ਕੁ ਲੀਟਰ ਹੈ ਵਾਲੇ ਬੋਲਾ ਲਾ ਲਓ, ਦੁੱਧ ਲਾ ਲਓ, ਗਿਆਰਾਂ ਲੀਟਰ ਦੁੱਧ ਹੋਊਗਾ ਇਹ।
ਚੰਗੀ ਝੋਟੀ
ਚੰਗੀ ਟੌਪ ਦੀ।
ਇਹ ਵੀ ਸਿੰਘ ਵੇਖੋ ਇਹਦਾ ਪਹਿਲਾਂ,
ਟੌਪ।
ਇਹਦਾ ਖੁੱਡਾ ਵੇਖੋ ਕਿੰਨਾ ਚੌੜਾ,
ਐ ਇੱਕ ਕੁੰਡਾ ਸਿੰਘ ਏ।
ਠੀਕ ਹੈ। ਤੇ ਪਿੱਛੋਂ ਪਿੱਠ ਪੂਰਾ ਚੈੱਕ ਕਰੋ ਕਿੰਨੀ ਚੌੜੀ ਆ।
ਇਹ ਸਿੰਗਲ ਹੱਡੀ।
ਵੇਖੋ, ਇੱਧਰ ਵੇਖੋ, ਆ ਵੇਖੋ।
ਸਿੰਘੀ ਤੇ ਐ ਵਾ ਜਿੱਦਾਂ ਰੁਪਈਆ ਨਾ ਲੰਘੂਗਾ,
ਹਾਂਜੀ,
ਇਹ ਬੈਗ ਦਿਖਾ ਦੇ, ਠੰਡੀ ਧੀਰੀ
ਰੁਪਈਆ ਨਾ ਲੰਘੂ।
ਇੱਧਰ ਵੇਖੋ ਕੀ ਬਣਿਆ ਥੱਲੇ ਵੇਖੋ,
ਏਦਾਂ
ਆ। ਮੀਨੀ ਬੜੀ ਠੰਡੀ ਧੀਰੀ ਆ,
ਇੱਧਰ ਵੇਖੋ।
ਇਹ ਚੋਣ ਬਹੁਤ ਜ਼ਿਆਦੀ,
ਮੀਨੀ ਬੜੀ ਠੰਡੀ ਧੀਰੀ।
ਕੋਈ ਨਹੀਂ, ਰਹਿਣ ਦਿੱਤਾ।
ਚਲੋ ਚਲੋ ਮੈਂ ਜਿਆਦੀਆਂ
ਚੋਣ ਬਹੁਤ ਜ਼ਿਆਦੀ।
ਇੱਧਰ ਜਾਣ ਦੋ।
ਠੰਡੀਆਂ ਧੀਰੀਆਂ ਕੱਟੀਆਂ ਆ ਗਏ। ਸਿੰਘ ਰੀਜਨਲ ਪੱਟੀ ਵਾਲਾ ਸਿੰਘ ਵਾ। ਬਾਕੀ ਆਹ ਚੀਜ਼ ਬੜੀ, ਖੁੱਡਾ ਬੜਾ ਚੌੜਾ, ਖੁੱਡਾ ਬੜਾ ਚੌੜਾ, ਚੋਣ ਬੜੀ ਚੰਗੀ, ਥਣ ਬੜਾ ਚੰਗਾ ਵਾ।
ਖੁੱਡਾ ਬੜਾ ਚੌੜਾ, ਸਹੀ ਗੱਲ ਜੀ। ਇੱਧਰ ਵੇਖੋ, ਥੱਲੇ ਆ ਵੇਖੋ ਜੁਗਾੜ ਬਣਾਇਆ।
ਇਹ ਕੱਟੀ ਆਪਾਂ ਮੁੱਲ ਮੱਲ ਨਹੀਂ ਕੋਈ ਕਰਨਾ, ਭੈਣ ਭਰਾ ਆਵੇ ਮਾਣ ਤਾਣ ਫੁੱਲ ਹੋਊਗਾ। ਇੱਕ ਪੰਦਰਾਂ, ਇੱਕ ਵੀ ਕੋਈ ਨਹੀਂ, ਇੱਕ ਦਸ ਦੀ ਦੇਣੀ ਹੈ। ਹਾਂ, ਛੋੜ ਹੀ ਹੋਣੀ ਜੇ ਮੇਰਾ ਵੀਰ ਕੋਈ ਜ਼ਿਆਦਾ।
ਇੱਕ ਦਸ ਦੀ।
ਮਤਲਬ ਪਤਾ ਚੱਕਰ ਕੀ ਆ, ਇਹ ਮਈਆਂ ਦੇ ਰੁਪਈਏ ਲਾਏ ਆਪਾਂ ਸਿਰਫ ਛੋੜਾ ਛੋੜਾ ਮੁੱਲ ਕਰਨੇ ਆ।
ਹਾਂਜੀ,
ਇਹ ਚਾਰ ਦੰਦ ਝੋਟੀ ਆ, ਇਹਦੇ ਕੋਲ ਦਸ ਲੀਟਰ ਦੁੱਧ ਵਾ।
ਦਸ ਲੀਟਰ ਦੁੱਧ। ਠੀਕ,
ਖੜੇ ਕੋਈ ਨਵਾਂ ਨਾ ਜੇ ਸਾਡੀ ਤਸੱਲੀ ਤੇ ਖੜਦੀ ਨੌਵਾਂ ਨਾ ਖੜੇ, ਜੇ ਕਿਸੇ ਨੇ ਚੋ ਕੇ ਖੜਨੀ ਫਿਰ ਦਸ ਹੀ ਦਸ ਨਾ ਹੀ ਖੜੇ।
ਜਾਂ ਸਿੰਘ ਵੇਖੋ,
ਸਿੰਗੀ ਵੇਖੋ ਪਹਿਲਾਂ ਤੇ ਐ ਥੱਲਿਓਂ ਵੇਖੋ ਇਹਨੇ ਕੀ ਬਣਾਇਆ ਇਹਨੇ। ਵੇਖੋ ਥੱਲਿਓਂ ਕੀ ਸ਼ੈ ਬਣੀ ਹੈ।
ਜ਼ਿਆਦਾ ਵੇਖੋ ਲੇਵਾ ਲਾਵਾ ਸਾਫ ਤੇ ਲੇਵਾ ਦੇ ਜਵਾਬ ਆ ਜ਼ਿਆਦਾ ਚੰਗਾ ਤੇ ਚੋ ਬੜੀ ਚੰਗੀ।
ਇੱਧਰ ਵੇਖੋ, ਆ ਵੇਖੋ ਫੁੱਟਬਾਲ ਵਾਂਗੂ ਬਣੀ ਆ,
ਫੁੱਟਬਾਲ ਜਿੱਦਾਂ ਹਵਾ ਨਹੀਂ ਪੂਰੀ ਫੁੱਲ ਭਰੀ ਦੀ, ਉਹ ਕੰਮ ਆ
ਪਿਛਾਂਹ ਨੂੰ ਬਿੰਦੀਆਂ ਵਾਲਾ ਚੱਡਾ ਵਾ,
ਉਹ ਬਣੀ ਵਾਕਿਆ ਜੀ।
ਐ ਪੂਰੀ।
ਤੇ ਬਿੰਦੀਆਂ ਵਾਲਾ ਚੱਡਾ, ਇੱਧਰ ਵੇਖੋ,
ਬਿੰਦੀਆਂ ਵਾਲਾ ਚੱਡਾ ਵਾ ਪਿਛਾਂਹ ਨੂੰ। ਆਹ ਵੇਖੋ, ਇਹ ਆਹ ਵੇਖੋ, ਠੀਕ ਹੈ ਜੀ।
ਹਾਂ ਕੀ ਜੁਗਾੜ ਬਣਾਇਆ ਥੱਲੇ।
ਕੀ ਜੁਗਾੜ ਨੇ ਤਾਂ ਸਖਤ ਨਿੱਗਰ ਜੀ ਝੋਟੀ ਬਾਰਾਂ ਕਿਲੋ ਦੁੱਧ ਕੱਢੂਗੀ। ਹੈ ਝੱਗ ਵਾਲਾ ਦਸ ਵਾ ਪਰ ਨੌ ਨਾ ਖੜੇ ਹੈ।
ਠੀਕ।
ਤੇ ਚਲੋ ਵੱਧ ਤੋਂ ਵੱਧ ਗੱਲ ਤਾਂ ਭੈਣ ਭਰਾ ਸਬਸਕ੍ਰਾਈਬਰ ਤੇ ਗੱਲ ਦਾ ਵਾ ਵੀ ਕਮੈਂਟ ਤੇ ਸ਼ੇਅਰ ਗੱਲ ਦਾ ਕਰਨ।
ਤੇ ਮੁੱਲ ਇਹਦਾ
ਇਹ ਝੋਟੀ ਦਾ ਮੁੱਲ ਮੱਲ ਕੋਈ ਨਹੀਂ, ਲੱਖ ਨਹੀਂ, ਇੱਕ ਪੰਜ ਨਹੀਂ, ਇੱਕ ਦਸ ਨਹੀਂ, ਪਚਾਨਵੇਂ ਤੇ ਬਾਨਵੇਂ ਹਜ਼ਾਰ ਦੀ ਦੇਣੀ।
ਬਾਨਵੇਂ ਹਜ਼ਾਰ ਦੇ।
ਹਾਂ, ਬਾਨਵੇਂ ਹਜ਼ਾਰ ਦੀ ਦੇਣੀ ਆ।
ਠੀਕ ਠੀਕ
ਤੇ ਚਲੋ ਪਿੰਡ ਜੀ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਜੀ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਤੇ ਵੱਧ ਤੋਂ ਵੱਧ ਭੈਣ ਭਰਾ ਗੱਲ ਇੱਦਾਂ ਵਾ ਵੀ ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਚਲੋ ਆਉਣ ਵਾਲੀ ਨੋਟੀਫਿਕੇਸ਼ਨ ਹਰ ਇੱਕ ਭੈਣ ਭਰਾ ਕੋਲ ਪਹੁੰਚੇ।
ਠੀਕ।
ਤੇ ਵੱਧ ਤੋਂ ਵੱਧ ਗੱਲ ਇੱਦਾਂ ਵਾ ਵੀ ਚੰਗੀ ਤੋਂ ਚੰਗੀ ਸਾਡੀ ਕੋਸ਼ਿਸ਼ ਵਾ ਵੀ ਮੈਂ ਲਿਆਈਏ, ਮਾੜਾ ਡੰਗਰ ਨਹੀਂ ਜੇ ਅਸੀਂ ਲੈਣ ਡੇ, ਲੈਣ ਚੰਗਾ ਡੇ ਜੇ ਦੋ ਪੈਸੇ ਪੰਜ ਹਜ਼ਾਰ ਮੈਂ ਮਹਿੰਗੀ ਮਿਲਦੀ, ਲੈਣੀ ਸਾਫ ਸੁਥਰੀ, ਕੋਈ ਥਣ ਚ ਨਾ ਫਾਲਟ ਜੇ ਪਾਣ ਕੇ ਚੁਆਵੇ ਕੋਈ, ਇਹ ਨਾ ਵੀ ਉੱਠ ਕੇ ਚੱਲ ਜੇ ਕੋਈ ਘਰੂੜ ਸਰੂੜ ਕੋਈ ਥਣ ਵੱਧ ਘੱਟ ਵਾਲੀ, ਉਹ ਆਪਣੀ ਮਾਲਕ ਦੀ ਕਿਰਪਾ ਨਾਲ ਅਸੀਂ ਪੂਰਾ ਜਾਂਚ ਪਰਖ ਕੇ ਫੇਰ ਲਿਆਉਂਦੇ ਆ।
ਹਾਂਜੀ ਹਾਂਜੀ। ਠੀਕ
ਤੇ ਚਲੋ ਸਤਿ ਸ੍ਰੀ ਅਕਾਲ ਜੀ।
ਠੀਕ।